ਮਾਰਾ ਕਿਉਂ ਪ੍ਰਦਰਸ਼ਨ ਕਰ ਰਹੇ ਆ ਅੱਜ ਮੈਂ ਕਾਕਾ ਸਿੰਘ ਕੋਲ ਦਾ ਸੁਪਰ ਜਰਸਕਤਰਪਾਤ ਸੰਨੀਤ ਦਾ ਸੂਬੂਰ ਮੇਰੇ ਬਿਲਕੁਲ ਦੇ ਪਾਸੇ ਜ਼ਿਲ੍ਹਾ ਪ੍ਰਧਾਨ ਪਰਦੇਵ ਸਿੰਘ ਸੁਦੂਆ ਤੇ ਮੇਰੇ ਸਿੱਧੇ ਪਾਸੇ ਰੇਸ਼ਮ ਸਿੰਘ ਯਾਤਰੀ ਜ਼ਿਲ੍ਹਾ ਜਰਸਕਤਰ ਤੇ ਆ ਕੇ ਖੜੇ ਨੇ ਅੱਜ ਸਾਨੂੰ ਐਮਰਜੈਂਸੀ ਅਸੀਂ ਥੋੜੇ ਸਮੇਂ ਦੀ ਇਹਨਾਂ ਜ਼ਿਲ੍ਹਾ ਕਮੇਟੀ ਨੇ ਜਿਹੜੀ ਮੀਟਿੰਗ ਬੁਲਾਈ ਸੀ ਮੀਟਿੰਗ ਦੇ ਵਿੱਚ ਕੁਝ ਮੰਗਾਤਾ ਹੈਗੇ ਪ੍ਰਸ਼ਾਸਨ ਨਾਲ ਜਿਹੜੀਆਂ ਵਾਰ-ਵਾਰ ਮੀਟਿੰਗਾਂ ਹੋਈਆਂ ਰਿਜ਼ਲਟ ਕੋਈ ਨਹੀਂ ਦਿਲ ਦਾਤ ਨੇ ਲਾਰੇ ਲੱਪੇ ਆ ਦੂਜਾ ਜਿਹੜਾ ਪ੍ਰਾਲੀ ਵਾਲਾ ਇਸ਼ੂ ਹੈ ਜਿਹੜਾ ਸੁਪਰੀਮ ਕੋਰਟ ਦੀ ਟਿੱਪਣੀ ਆਈ ਆ ਸੁਪਰੀਮ ਕੋਰਟ ਦਾ ਫੈਸਲਾ ਵੀ ਰੋਲਤਾ ਜਿਹੜੀਆਂ ਸਰਕਾਰਾਂ ਸਾਡੇ ਦਰਾਂ ਤੇ ਖੜਦੀਆਂ ਹੁੰਦੀਆਂ ਦੀ ਵੋਟਾਂ ਪਾਓ ਅਸੀਂ ਛੋਟੇ ਮਸਲੇ ਹੱਲ ਕਰਾਂਗੇ ਹੁਣ ਸਾਰੀਆਂ ਦੇਸ਼ ਦੀਆਂ ਸਿਆਸੀ ਪਾਰਟੀਆਂ ਚੁੱਪ ਨੇ ਇਹਦਾ ਮਤਲਬ ਸੁਪਰੀਮ ਕੋਰਟ ਦਾ ਸਹਾਰਾ ਲੈ ਕੇ ਕਿਸਾਨਾਂ ਤੇ ਤਲਵਾਰ ਤੱਕ ਆਪ ਚੁੱਪ ਨੇ ਆ ਉਹਦੇ ਰੋਸ ਵਜੋਂ ਬਈ ਕਿਸਾਨਾਂ ਕੋਲੇ ਜਾਂ ਤਾਂ ਕੋਈ ਹੱਲ ਦੱਸੋ ਮਤਲਬ ਢੰਗ ਕੋਈ ਦੱਸੋ ਹੈ ਕੁਛ ਨਹੀਂ ਜਰਬਾਨੇ ਲਾਉਣੇ ਸ਼ੁਰੂ ਕਰਤੇ ਜਰਵਾਨੇ ਕਿੰਨੇ ਮੰਨ ਲੋ ਸੱਤ ਗਰਾਣਾ ਸੁਆ ਮਰਨੇ ਕਿਸਾਨ ਨੇ ਅੱਗ ਲਾਈ ਕਿਸੇ ਨੇ ਸਾਤਕੀਆਂ ਬੀਜਣੀਆਂ ਕਿਸੇ ਨੇ ਆਪਦੇ ਦਰਸੀਨ ਬੀਜਣੇ ਕਿਸੇ ਨੇ ਆਲੂ ਵੀ ਜਣੇ ਆ ਉਹਦੇ ਵਿੱਚ ਕੋਈ ਹੱਲ ਨਹੀਂ ਤਾਂ ਇਹਨਾਂ ਨੇ ਜਿਹੜੇ ਜਰਵਾਨੇ ਵੀ ਇਹਨੇ ਤਾਂ ਉੱਤੇ 40000 ਦੀ ਫਸਲ ਨੇ ਹੋਈ 50000 ਜਰਵਾਨਾ ਤੇ ਨਾਲ ਸਜ਼ਾ ਜੇਲ ਆਲੀ ਤਾ ਜਿਹੜੇ ਸਾਡੇ ਦੂਜੇ ਪਾਸੇ ਇੱਕ ਹਿੱਸਾ ਪਿਆ ਜਿਹਨੇ ਪਾਣੀ ਖਰਾਬ ਕੀਤਾ ਵਾਤਾਵਰਨ ਖਰਾਬ ਕੀਤਾ ਫੈਕਟਰੀਆਂ ਨੂੰ ਸਮਾਂ ਛੋੜ ਦਿੱਤੀ ਵੀ ਕਿਹੜੀ ਜਿਹੜੀ ਜੁਰਮਾਨੇ ਵਾਲੀ ਮਾੜੀ ਮੁੱਟੀ ਉਹਨਾਂ ਦੀ ਪੈਂਦੀ ਸੀ ਡਰ ਵੀ ਸਾਨੂੰ ਜੇਲ੍ਹ ਜਾਣਾ ਪੈਣਾ ਉਹ ਮੱਤ ਹਟਾਤੀ ਕਿਸਾਨਾਂ ਤੇ ਵਿਧਾਤ ਤਾਂ ਉਹਦੇ ਰੋਸ ਵਿੱਚ ਅੱਜ ਜ਼ਿਲ੍ਹਾ ਕਮੇਟੀ ਦੇ ਜਿਹੜਾ ਪ੍ਰੋਗਰਾਮ ਦਿੱਤਾ ਵੱਡੀ ਗਿਣਤੀ ਦੇ ਵਿੱਚ ਜਿਹੜੇ ਸਾਡੇ ਕਿਸਾਨ ਆਏ ਨੇ ਤਾਂ ਜੇ ਪ੍ਰਸ਼ਾਸਨ ਨਾ ਹਟਿਆ ਤਾਂ ਐਮਰਜੈਂਸੀ ਇਹ ਸਾਨੂੰ ਧਰਨੇ ਸਿਫਟ ਕਰਕੇ ਜੇਲ੍ਹਾਂ ਦੇ ਬਾਰਾਂ ਚ ਲੈ ਕੇ ਜਾਵਾਂਗੇ। ਭਈ ਇਹ ਤਾਂ ਕਹਿੰਦੇ ਵੀ ਕਿਸਾਨਾਂ ਨੂੰ ਅਸੀਂ ਡਰਾਉਣਾ ਹੈ, ਠਮਕਾਉਣਾ ਹੈ, ਕਿਸਾਨ ਸਿਆਣੇ ਹੋ ਜਾਣਗੇ। ਤਾਂ ਤੁਸੀਂ ਹੱਲ ਦੱਸੋ। ਡਰਾਉਣ ਦੀ ਕੀ ਲੋੜ ਹੈ? ਤੁਸੀਂ ਹੱਲ ਦੱਸੋ। ਜੇ ਹੱਲੋਂ ਕਿਸਾਨ ਨਾ ਕਰਨ ਫਿਰ ਕਿੱਧਰ ਗਿਆ 2.5 ਕਿੱਲਾਂ ਦਾ ਗ੍ਰੇਨਟਰਬੂਨ ਦਾ ਫੈਸਲਾ ਸੀਗਾ ਵੀ ਛੁੱਟੀ ਕਿਸਾਨਾਂ ਨੂੰ ਅਸੀਂ ਮਸ਼ੀਨਰੀ ਦੇਵਾਂਗੇ। ਫਿਰ ਆ ਕਿ ਅਸੀਂ 100 ਰੁਪਇਆ ਕਮਪਨਸੇਟ ਮਗਰ ਫਾਇਦਾ ਦੇਵਾਂਗੇ। ਹੁਣ ਸਾਰਾ ਕੁਝ ਛਾ ਕੇ ਅਸਲ ਦੇ ਵਿੱਚ ਜਿਵੇਂ ਇਹਨਾਂ ਨੇ ਚਲਾਣਾ ਤੇ ਲੋਕਾਂ ਨੂੰ ਤੰਗ ਪਰੇਸ਼ਾਨ ਕਰਕੇ ਇੱਕ ਸਾਧਨ ਭਾਲ ਲਿਆ ਲੁੱਟਣ ਦਾ ਤਾਂ ਕਿਸਾਨਾਂ ਨੂੰ ਹੁਣ ਅੱਗ ਦੇ ਬਹਾਨੇ ਸਾਧਨ ਭਾਲਿਆ ਇਹਦੀ ਪੂਰੀ ਸ਼ਰਧਾ ਤੁਸੀਂ ਨਕੇਂਦੀ ਵੀ ਕਰਦੇ ਆ ਜੇ ਪ੍ਰਸ਼ਾਸਨ ਸਰਕਾਰ ਪਿੱਛੇ ਨਾ ਮੁੜੀ ਤਾਂ ਵੱਡੀ ਗਿਣਤੀ ਦੇ ਵਿੱਚ ਜਿਹੜੇ ਧਰਨੇ ਸਾਡੇ ਪੱਕੇ